ਮੈਨੂੰ ਹਰ ਹੱਡੀ ਬਾਰੇ, ਹਰ ਨਾੜ ਬਾਰੇ ਲਗਭਗ ਹੁਣ ਤੇ ਪੂਰਾ, ਜਿਵੇਂ ਕਹਿੰਦੇ, ਐਕਸਪੀਰੀਅੰਸ ਹੋ ਗਿਆ, 53 ਸਾਲ ਹੋ ਗਏ। ਹਾਂਜੀ, ਆਹ ਮਰੀਜ਼ ਪਹਿਲਾਂ ਇਹਦਾ ਤੁਹਾਨੂੰ ਦਿਖਾਈ ਵੀ ਲੱਤ ਛੋਟੀ, ਲੱਤ ਨੂੰ ਬਰਾਬਰ ਕੀਤਾ ਤੇ ਫਿਰ ਗੋਡੇ ਫਿੱਟ ਕੀਤੇ ਤੇ ਆਹ ਤੁਹਾਡੇ ਸਾਹਮਣੇ ਬਿਨਾਂ ਖੁੰਡੀ ਤੋਂ। ਤੁਸੀਂ ਹਸਪਤਾਲ ਜਾਓਗੇ, ਉਹਨੇ ਕਹਿਣਾ ਖਿੱਚ ਪਾਣੇ ਜੀ, ਲੱਤ ਬਰਾਬਰ ਕਰਨੇ, ਮਹੀਨਾ ਪਾਈ ਰੱਖਣਗੇ, ਇੱਟਾਂ ਬੰਨ੍ਹਗੇ। ਤੇ ਅਸੀਂ ਕਦੇ ਨਾ ਤੇ ਪੱਟੀ, ਨਾ ਪੱਟਾ, ਨਾ ਖਿੱਚ, ਮੈਂ ਕਦੇ ਜ਼ਿੰਦਗੀ 'ਚ ਨਹੀਂ।
ਦੇਖਿਆ ਤੁਸੀਂ ਕਈ ਬੰਦੇ ਨੂੰ ਮੌਕੇ ਤੇ ਹੀ ਮੋੜ ਦਿੰਦੇ ਹੋ।
ਨਹੀਂ, ਜਿਹੜਾ ਬੰਦਾ ਪਰਹੇਜ਼ ਨਹੀਂ ਕਰ ਸਕਦਾ, ਉਹ ਤੁਹਾਡੇ ਸਾਹਮਣੇ ਇੱਕ ਬੀਬੀ ਆਈ ਸੀ, ਉਹ ਕਹਿੰਦੀ ਮੈਂ ਪਰ ਚਾਹ ਨਹੀਂ ਛੱਡ ਸਕਦੀ। ਮੈਂ ਕਿਹਾ ਵੀ ਜਦੋਂ ਚਾਹ ਦਾ ਕੋਟਾ ਪੂਰਾ ਹੋ ਗਿਆ ਉਦੋਂ। ਹਾਂਜੀ, ਮੈਂ ਇਹ ਗੱਲ ਸਪਸ਼ਟ ਕਰ ਦਿਆਂ ਕਿ ਦਵਾਖਾਨੇ ਦੀ ਕਮਾਈ ਅਸੀਂ ਕਦੇ ਵੀ ਆਪਣੇ ਘਰ ਲਈ ਯੂਜ਼ ਨਹੀਂ ਕਰਦੇ। ਹੁਣ ਤੱਕ ਆਪਣੇ ਬਲਬੂਤੇ ਤੇ ਤਕਰੀਬਨ 55 ਕੁ ਜੱਜ ਪੈਦਾ ਕਰਤੇ, 9 ਐਸਡੀਐਮ ਪੈਦਾ ਕਰਤੇ, 17 ਆਈਪੀਐਸ ਪੈਦਾ ਕਰਤੇ, 11 ਆਈਏਐਸ ਪੈਦਾ ਕਰਤੇ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਬਾਬਾ ਸ਼੍ਰੀ ਚੰਦ ਜੀ Desi Dawakhana ਬੇਗੋਵਾਲ ਵਿਖੇ, ਜਿੱਥੇ ਜੀ ਵੈਦ ਜਸਵੰਤ ਜੀ ਦੇ ਨਾਲ ਜਿਹੜੀ ਗੱਲਬਾਤ ਕਰਾਵਾਂਗੇ, ਜਿਹੜੇ ਕਿ ਗੋਡਿਆਂ ਦਾ ਇਲਾਜ ਤੇ ਕਿਸੇ ਵੀ ਦਰਦ ਦਾ ਇਲਾਜ ਆ ਜਿਹੜਾ ਉਹ ਬਿਨਾਂ ਆਪਰੇਸ਼ਨ ਤੋਂ, ਬਿਨਾਂ ਕਿਸੇ ਵੀ ਚੀਜ਼ ਤੋਂ, ਬਿਨਾਂ ਰਿਪੋਰਟ ਦੇਖੇ ਜਿਹੜਾ ਮੌਕੇ ਤੇ ਰਿਜ਼ਲਟ ਦੇ ਕੇ ਬੰਦੇ ਨੂੰ ਤੋਰਦੇ ਨੇ। ਜਸਵੰਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡੀ ਟੀਮ ਦਾ ਤੇ ਤੁਹਾਨੂੰ ਦੇਖ ਰਹੇ, ਤੁਹਾਡੇ ਚੈਨਲ ਨੂੰ ਦੇਖ ਰਹੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।
ਜਸਵੰਤ ਜੀ, ਪਹਿਲਾਂ ਤਾਂ ਐਂ ਦੱਸੋ ਵੀ ਜਿਹੜੇ ਗੋਡਿਆਂ ਦੇ ਵਿੱਚ ਦਰਦ ਹੋਣਾ ਸ਼ੁਰੂ ਹੁੰਦਾ, ਜਿਹੜਾ ਲੋਕ ਕਹਿੰਦੇ ਨੇ ਗੈਪ ਪੈ ਗਿਆ ਜੀ, ਗਰੀਸ ਮੁੱਕ ਗਿਆ, ਇਹਦਾ ਕੀ ਕਾਰਨ ਹੈ ਜੀ?
ਦੇਖੋ, ਜੇ ਗੈਪ ਵਧੇ ਗੋਡੇ ਦੇ ਵਿੱਚ ਤਾਂ ਫਿਰ ਲੱਤ ਲੰਮੀ ਹੋਣੀ ਚਾਹੀਦੀ ਹੈ। ਲੱਤ ਲੰਮੀ ਕਿਸੇ ਦੀ ਨਹੀਂ ਹੁੰਦੀ। ਸੈਕਿੰਡ ਤੇ ਗੈਪ ਕਦੇ ਪੈਂਦਾ ਹੀ ਨਹੀਂ, ਨਾ ਗੈਪ ਵੱਧਦਾ ਨਾ ਘਟਦਾ, ਇਹ ਫਾਲਤੂ ਗੱਲਾਂ ਨੇ। ਤੇ ਅਸਲੀਅਤ ਇਹ ਵੀ ਗੋਡੇ ਦੀ ਸੈਟਿੰਗ ਹਿੱਲੀ ਹੁੰਦੀ ਹੈ, ਅਲਾਈਨਮੈਂਟ ਜਿਹਨੂੰ ਆਪਾਂ ਕਹਿੰਦੇ ਹਾਂ। ਸੈਟਿੰਗ ਕਰਕੇ, ਅਲਾਈਨਮੈਂਟ ਸਹੀ ਕਰਕੇ ਤੇ ਅਸੀਂ ਉਹਨੂੰ ਨਾੜਾਂ ਦੀ ਸੁੰਗੜਤਾ ਤੋੜਨ ਲਈ ਦਵਾਈ ਤੇ ਜਾਂ ਚਰਬੀ ਦੀ ਰਿਕਵਰੀ ਲਈ ਸੰਖ ਪੁਸ਼ਪੀ ਦਾ ਸੱਤ, ਇਹ ਚੀਜ਼ ਅਸੀਂ ਜ਼ਿਆਦਾਤਰ ਗੋਡਿਆਂ ਤੋਂ ਵਰਤਦੇ ਹਾਂ। ਗੋਡਿਆਂ ਦੀ ਪਹਿਲਾਂ ਸੈਟਿੰਗ ਕਰਨ ਨਾਲ ਹੀ 50-60% ਗੋਡਾ ਜਿਹੜਾ ਉਹ ਠੀਕ ਹੋ ਜਾਂਦਾ। ਤੇ ਆ ਤੁਹਾਡੇ ਸਾਹਮਣੇ ਮੈਂ ਮਰੀਜ਼ ਫਿੱਟ ਕਰਨੇ ਤੇ ਤੁਸੀਂ ਦੇਖਿਓ ਵੀ ਬਿਲਕੁਲ ਅਗਲਾ ਜਦੋਂ ਉਸੇ ਟਾਈਮ ਹੀ ਕਹਿਣਗੇ ਮਰੀਜ਼ ਵੀ ਹਾਂ, ਮੈਂ ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੀ ਦਵਾਈ ਹੈ ਉਹ ਕਿਸੇ ਨੂੰ 1.5 ਮਹੀਨਾ ਖਾਣੀ ਪੈਂਦੀ ਹੈ, ਕਿਸੇ ਨੂੰ 2.5-3 ਮਹੀਨੇ ਵੀ ਖਾਣੀ ਪੈਂਦੀ ਹੈ। ਇਹਦੇ 'ਚ ਅਸੀਂ ਖੱਟੀ ਲੱਸੀ, ਖੱਟਾ ਦਹੀਂ, ਆਲੂ ਚੌਲ, ਬਰਗਰ ਸੌਸ, ਚਾਹ ਵਗੈਰਾ ਬੰਦ ਕਰਦੇ ਹਾਂ ਤੇ ਸ਼ਰਾਬੀ ਦੀ ਸ਼ਰਾਬ ਵਗੈਰਾ ਬੰਦ ਕਰਦੇ ਹਾਂ। ਜਿਹੜਾ ਤਾਂ ਇਹ ਪਰਹੇਜ਼ ਕਰ ਸਕਦਾ ਮੇਰੇ ਤੱਕ ਆ ਸਕਦਾ, ਜਿਹੜਾ ਪਰਹੇਜ਼ ਨਹੀਂ ਕਰ ਸਕਦਾ ਉਹ ਬੇਸ਼ੱਕ ਨਾ ਆਵੇ।
ਅਸੀਂ ਦੇਖਿਆ ਤੁਸੀਂ ਕਈ ਬੰਦੇ ਨੂੰ ਮੌਕੇ ਤੇ ਹੀ ਮੋੜ ਦਿੰਦੇ ਹੋ।
ਨਹੀਂ, ਜਿਹੜਾ ਬੰਦਾ ਪਰਹੇਜ਼ ਨਹੀਂ ਕਰ ਸਕਦਾ, ਉਹ ਤੁਹਾਡੇ ਸਾਹਮਣੇ ਇੱਕ ਬੀਬੀ ਆਈ ਸੀ, ਉਹ ਕਹਿੰਦੀ ਮੈਂ ਪਰ ਚਾਹ ਨਹੀਂ ਛੱਡ ਸਕਦੀ। ਮੈਂ ਕਿਹਾ ਵੀ ਜਦੋਂ ਚਾਹ ਦਾ ਕੋਟਾ ਪੂਰਾ ਹੋ ਗਿਆ ਉਦੋਂ। ਹਾਂਜੀ, ਇਲਾਜ ਨਾਲੋਂ ਪਰਹੇਜ਼ ਚੰਗਾ ਹੁੰਦਾ। ਮੇਰੀ ਸਿੱਧੀ ਜੀ ਸੋਚ ਆ ਕਿ ਪਰਹੇਜ਼ ਕਰ ਸਕਦਾ ਤਾਂ ਆ ਜਾ, ਜੇ ਪਰਹੇਜ਼ ਨਹੀਂ ਕਰ ਸਕਦਾ ਫਿਰ ਜਾਓ।
ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਡਿਸਕ ਹਿੱਲਣ ਦੀ ਗੱਲ, ਇਹ ਕੀ ਚੀਜ਼ ਹੁੰਦੀ ਹੈ?
ਜਿਹੜਾ ਬੰਦਾ ਤੁਰ ਕੇ ਆਇਆ, ਮੈਂ ਉਹਨੂੰ ਫੇਰ ਕਹਿੰਦਾ ਵਾਂ ਕਿ ਰੀੜ੍ਹ ਦੀ ਹੱਡੀ 'ਚ ਕਦੇ ਫਾਲਟ ਨਹੀਂ ਹੁੰਦਾ। ਜਿਹੜਾ ਬੰਦਾ ਤੁਰ ਕੇ ਆਇਆ, ਕਦੇ ਰੀੜ੍ਹ ਦੀ ਹੱਡੀ 'ਚ ਨਾ ਕਦੇ ਫਾਲਟ ਹੁੰਦਾ ਤੇ ਨਾ ਕਦੇ ਗੈਪ ਵੱਧ ਘੱਟ ਹੁੰਦਾ। ਸਿਰਫ ਜੁਆਇੰਟ ਦਾ ਗੈਪ ਜਿਹੜਾ ਪੱਟ ਵਾਲੀ ਹੱਡੀ 'ਚ, ਲੱਕ ਵਾਲੀ ਹੱਡੀ ਜਾ ਕੇ ਫਸਦੀ ਹੈ, ਉਹਦੇ 'ਚ ਗੈਪ ਜਿਹੜਾ ਉਹ ਖਤਮ ਹੋ ਜਾਂਦਾ। ਉਹਦੇ ਵਿੱਚ ਦੋਨੇ ਨਾੜਾਂ ਜਿਹੜੀਆਂ ਮਤਲਬ ਆਪਣਾ ਦਿਮਾਗ ਤੋਂ ਜਾਂਦੀਆਂ, ਸੁਖਨਾ ਨਾੜੀ ਜਿਹਨੂੰ ਆਪਾਂ ਕਹਿੰਦੇ ਆ, ਨਰਵਸ ਸਿਸਟਮ ਵਾਲੀ ਨਾੜ ਹੈ, ਉਹਦੇ ਵਿੱਚ ਪ੍ਰੈਸ ਹੁੰਦੀ ਹੈ। ਪ੍ਰੈਸ ਹੋਣ ਨਾਲ ਜਿਹੜਾ ਬੰਦਾ ਲੱਕ ਤੋਂ ਦਰਦ ਤੋਂ ਮਤਲਬ ਫਿਰ ਉਹ ਤੋਂ ਬਾਅਦ ਪੁੜੇ 'ਚੋਂ ਦਰਦ, ਫਿਰ ਲੱਤ 'ਚ ਦਰਦ ਜਾਣ ਲੱਗ ਜਾਂਦਾ। ਇਹਨੂੰ ਕਈ ਸ਼ੈਟਕਾ ਕਹੀ ਜਾਂਦੇ, ਕੋਈ ਰੀੜ੍ਹ ਦੀ ਹੱਡੀ ਹਿੱਲੀ ਤੇ ਕਹੀ ਜਾਂਦਾ, ਕੋਈ ਜੁਆਇੰਟ ਦਾ ਗੈਪ ਘਟਿਆ ਕਹੀ ਜਾਂਦਾ। ਲੇਕਿਨ ਅਸਲੀਅਤ ਦੇ ਵਿੱਚ ਇਹ ਆ ਵੀ ਜੁਆਇੰਟ ਦਾ ਗੈਪ ਘਟਿਆ ਹੁੰਦਾ। ਅਸੀਂ ਉਹ ਜੁਆਇੰਟ ਦਾ ਗੈਪ ਪੂਰਾ ਕਰਦੇ ਹਾਂ। ਲੱਕ ਦਾ ਜਕੜਨ ਜਿਹੜੀ ਹੈ ਜੇ ਟੁੱਟ ਜਾਂਦੀ ਹੈ ਤੇ ਲੱਕ ਜਿਹੜਾ ਮੋਕਲਾ ਹੋ ਜਾਂਦਾ ਤੇ ਬਿਲਕੁਲ ਉਹ ਠੀਕ ਹੋ ਜਾਂਦਾ।
ਸਰਦੀਆਂ ਦੇ ਵਿੱਚ ਕਈ ਲੋਕਾਂ ਦੇ ਗੋਡੇ ਗਿੱਟੇ ਜਿਹੜੇ ਆਕੜਨੇ ਸ਼ੁਰੂ ਹੋ ਜਾਂਦੇ ਨੇ ਜੀ।
ਉਹ ਇਹ ਆ ਵੀ ਸਰਦੀਆਂ 'ਚ ਲੋਕ ਜ਼ਿਆਦਾਤਰ ਚਾਹ, ਜਿਹੜੇ ਬਜ਼ੁਰਗ ਬੰਦੇ ਆ, ਉਹ ਚਾਹ ਵਗੈਰਾ ਜ਼ਿਆਦਾ ਪੀਂਦੇ ਆ। ਚਾਹ ਦੇ ਨਾਲ ਯੂਰਿਕ ਐਸਿਡ ਵੱਧਦਾ। ਜੋ ਯੂਰਿਕ ਐਸਿਡ ਵਧੂਗਾ ਤਾਂ ਗੋਡੇ ਦਰਦ ਕਰਨਗੇ ਤੇ ਗੋਡੇ ਗਿੱਟੇ ਦਰਦ ਕਰਨਗੇ, ਚਾਹ ਜ਼ਿਆਦਾ ਪੀਣਗੇ। ਅਸੀਂ ਇਸੇ ਗੱਲੋਂ ਚਾਹ ਬੰਦ ਕਰਦੇ ਹਾਂ।
ਇੱਕ ਵਾਰੀ ਆਪਣਾ ਐਡਰੈਸ ਵੀ ਜਿਹੜਾ ਦਰਸ਼ਕਾਂ ਨੂੰ ਦੱਸ ਦਿਓ ਜੀ।
ਦੇਖੋ, ਮੈਂ ਜਿਹੜਾ ਇਸ ਪੁਆਇੰਟ 'ਤੇ ਸਾਡੇ ਕੋਲ ਦਵਾਈ ਜਿਹੜੀ ਆ, ਉਹ ਦਵਾਈ ਆਪਾਂ ਕਹਿ ਲਈਏ ਵੀ ਗੋਡਿਆਂ ਦੀ, ਲੱਕ ਦਰਦ ਦੀ ਅਤੇ ਸਰਵਾਈਕਲ ਦੀ, ਮੋਢਿਆਂ ਦੀ, ਕੂਹਣੀ ਹਿੱਲੀ ਆ, ਗਿੱਟਾ ਹਿੱਲਿਆ, ਗੋਡਾ ਹਿੱਲਿਆ ਅਤੇ ਮਾਈਗ੍ਰੇਨ, ਡਿਪਰੈਸ਼ਨ, ਸੈਕਸ ਤੱਕ ਦੀ ਦਵਾਈ ਅਸੀਂ ਦਿੰਦੇ ਹਾਂ। ਕੈਂਸਰ ਦੀ ਦਵਾਈ ਅਸੀਂ ਫ੍ਰੀ ਦਿੰਦੇ ਹਾਂ। ਅਤੇ ਬਾਕੀ ਦਵਾਈਆਂ ਅਸੀਂ ਤਿੰਨ ਨਹੀਂ ਦਿੰਦੇ, ਜਿਵੇਂ ਗੁਰਦਿਆਂ ਦੀ ਹੋ ਗਈ, ਗਦੂਦਾਂ ਦੀ ਹੋ ਗਈ ਅਤੇ ਹਰਨੀਆਂ ਦੀ ਹੋ ਗਈ। ਇਹ ਤਿੰਨ ਦਵਾਈਆਂ ਦਿੰਦੇ, ਬਾਕੀ ਹਰ ਤਰ੍ਹਾਂ ਦੀ ਦਵਾਈ ਦਿੰਦੇ। ਅਤੇ ਜਿਹੜਾ ਐਡਰੈਸ ਮੇਰਾ, ਮੈਂ ਸ਼ਨੀਵਾਰ, ਹਰ ਸ਼ਨੀਵਾਰ ਬੇਗੋਵਾਲ ਆਹ ਦੁਕਾਨ ਦੇ ਵਿੱਚ, ਬਾਬਾ ਸ੍ਰੀ ਚੰਦ Desi Dawakhana ਬੇਗੋਵਾਲ, ਭੁਲੱਥ ਰੋਡ ਦੇ ਉੱਤੇ ਠੇਕੇ ਦੇ ਸਾਹਮਣੇ, ਅਤੇ ਇੱਥੇ ਅਸੀਂ ਹਰ ਸ਼ਨੀਵਾਰ ਆਉਂਦੇ ਹਾਂ। ਦੁਕਾਨ ਇਹ ਰੋਜ਼ ਖੁੱਲ੍ਹਦੀ ਹੈ, ਮੇਰੇ ਦੋ ਚੇਲੇ ਵਾਲ ਕੇ ਇੱਥੇ ਹੁੰਦੇ ਨੇ। ਅਤੇ 5 ਦਿਨ ਮੈਂ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਲੁਧਿਆਣੇ ਤੋਂ ਜਗਰਾਉਂ ਰੋਡ 'ਤੇ ਮੁੱਲਾਂਪੁਰ ਹੈ, ਮੁੱਲਾਂਪੁਰ ਲਿੰਕ ਰੋਡ ਦੇ ਉੱਤੇ, ਜੀਟੀ ਰੋਡ ਤੋਂ ਲਿੰਕ ਰੋਡ ਨੂੰ ਜਦੋਂ ਜਾਓਗੇ, 200 ਫੁੱਟ ਅੰਦਰ ਬਾਬਾ Sri Chand Desi Dawakhana ਸੱਜੇ ਪਾਸੇ ਦੁਕਾਨ ਹੈ, ਅਤੇ ਉੱਥੇ ਤਾਂ ਮੈਨੂੰ ਜਾਂ ਇੱਥੇ ਕੋਈ ਵੀ ਆ ਕੇ ਮੈਨੂੰ ਮਿਲ ਸਕਦਾ। ਕਿੰਨੀ ਉਮਰ ਹੈ? ਮੈਂ ਉਮਰ ਪੁੱਛਿਆ ਹੈ।
70 ਸਾਲ ਹੈਗੀ, 70 ਸਾਲ, 70 ਸਾਲ।
ਓਕੇ, ਤੇ ਬੈਂਡ ਕਾਹਤੇ ਲਿਖਾਈ ਹੈ?
ਹਾਲੇ ਤੁਰ ਨਹੀਂ ਸਕਦੇ।
ਚੱਲ ਆ ਗੋਡਾ ਨਾਲ ਕਰਦਾ ਬੀਬੀ, ਗੋਡਾ ਇਕੱਠਾ
ਨਾ ਨਾ, ਚੱਲ ਰਿਹਾ ਤਾਂ।
ਹੋ ਗਿਆ।
ਹੂੰ।
ਚਲੋ ਕਰੋ, ਖੋਲੋ। ਹੋ ਗਿਆ ਢਿੱਲਾ? ਚਲੋ ਬੀਬੀ, ਲੱਤ ਢਿੱਲੀ ਛੱਡ ਦੇ, ਛੱਡ ਦੇ ਢਿੱਲੀ। ਬੀਬੀ, ਤੂੰ ਸਾਡੇ ਤੋਂ, ਇਹ ਤਾਂ ਗੱਲ ਸੁਣ, ਇਹ ਤੂੰ ਸਾਡੇ ਤੋਂ ਤਕੜੀ ਨਹੀਂ, ਸਮਝ ਗਏ? ਓਕੇ, ਚਲ ਹੋ ਗਿਆ। ਕਰੂਗੀ ਕਿਉਂ ਨਹੀਂ ਕਰੂਗੀ? ਚਲੋ ਸਿੱਧੇ ਹੋ ਗਏ, ਸਿੱਧੇ ਹੋ ਗਏ ਤੁਰੋ। ਹਾਂਜੀ, ਆਹ ਮਰੀਜ਼ ਪਹਿਲਾਂ ਇਹਦਾ ਤੁਹਾਨੂੰ ਦਿਖਾਈ ਵੀ ਲੱਤ ਛੋਟੀ, ਲੱਤ ਨੂੰ ਬਰਾਬਰ ਕੀਤਾ ਤੇ ਫਿਰ ਗੋਡੇ ਫਿੱਟ ਕੀਤੇ ਤੇ ਆਹ ਤੁਹਾਡੇ ਸਾਹਮਣੇ ਬਿਨਾਂ ਖੁੰਡੀ ਤੋਂ ਤੇ ਤੁਰ ਰਹੇ ਆ ਤੇ ਠੀਕ ਕਰੂਗਾ, ਪ੍ਰਮਾਤਮਾ ਕਿਰਪਾ ਕਰਨਗੇ। ਜਦੋਂ ਦੇਖਿਆ ਦਵਾਈ ਢੰਗ ਨਾਲ ਲੈਣੀ ਆ, ਚਾਹ ਨਹੀਂ ਪੀਣੀ।
ਠੀਕ ਹੈ।
ਹਾਂ, ਕਈ ਬੁੱਢੇ ਚਾਹ ਨਹੀਂ ਛੱਡਦੇ।
ਨਹੀਂ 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 ਨਹੀਂ, ਚੋਰੀ ਕਿਉਂ?
ਹਾਂ, ਉਹ ਚੋਰੀ ਵੀ ਪੀਂਦੇ ਫਿਰ ਹਾਲਾਤ ਤੋਂ, ਤੇ ਚਾਹ ਨਹੀਂ ਪੀਣੀ, ਠੀਕ ਹੈ? ਖੱਟੀ ਲੱਸੀ, ਖੱਟਾ ਦਹੀਂ, ਆਲੂ ਚੌਲ, ਬਰਗਰ ਸੌਸ ਬੰਦ, ਚਾਹ ਬੰਦ।
ਚਲੋ ਬਿਠਾਓ। ਆਹ ਇੱਥੋਂ ਤੇ ਇੱਥੋਂ ਇਹ ਤਕਰੀਬਨ 1.5 ਇੰਚੀ ਘੱਟੋ ਘੱਟ ਆਹ ਲੱਤ ਜਿਹੜੀ ਛੋਟੀ ਆ, ਆਹ ਚੂਲਾ ਉੱਪਰ ਚੜਿਆ ਹੋਇਆ।
ਜੀ
ਲਾਈਵ ਦੇਖ ਸਕਦੇ ਹੋ, ਦੇਖ ਰਹੇ ਹੋ?
ਜੀ ਜੀ
ਤੇ ਆ ਹੁਣ ਮੈਂ ਇਹਨੂੰ 1 ਮਿੰਟ ਲਾਉਣਾ, 1 ਮਿੰਟ ਦੇ ਵਿੱਚ ਇਹ ਲੱਤ ਬਰਾਬਰ ਹੋਊਗੀ।
ਜੀ
ਇੱਥੋਂ ਸਿੱਧੀ ਆ ਬਿਲਕੁਲ, ਦੇਖ ਲਓ। ਚਲ ਆ ਦੇਖੋ, ਆ ਉੱਪਰ ਚੜਿਆ ਹੋਇਆ। ਹੁਣ ਇੱਥੋਂ ਇਹਨੂੰ ਮੈਂ ਥੱਲੇ ਲਾਉਣਾ। ਚੱਕ, ਹੌਲੀ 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 ਚੱਕ। ਤੇਰੇ 'ਚ ਜਾਨ ਨਹੀਂ ਗਈ। ਖਿੱਚ
ਪਤਾ ਨਹੀਂ ਕਰਾਇਆ ਨਹੀਂ।
ਬੀਬੀ, ਆ ਹੱਥ ਨਹੀਂ ਪਾਉਣੇ, ਢਿੱਲੇ ਛੱਡੋ। ਚੱਲ ਜੋੜੋ, ਹੋ ਗਿਆ, ਹੋ ਗਿਆ। ਦੇਖੋ ਤਾਂ
ਜੀ।
ਹੋ ਗਈ ਬਰਾਬਰ,
ਦੇਖ ਸਕਦੇ ਹੋ ਕਿ ਇਹਨਾਂ ਨੇ ਜਿਹੜੀ ਲੱਤ ਉੱਪਰ ਨੀਚੇ ਹੋਈ ਸੀਗੀ, ਚੂਲਾ ਉੱਤੇ ਚੜਿਆ ਹੋਇਆ ਸੀਗਾ, ਤੁਹਾਡੇ ਸਾਹਮਣੇ ਜਿਹੜਾ ਲਾਈਵ ਇਹਨਾਂ ਦਾ ਟਰੀਟਮੈਂਟ ਕੀਤਾ ਇਹਨਾਂ ਨੇ।
ਦੇਖ ਲਿਆ, ਹੋ ਗਈ ਬਰਾਬਰ ਹੈ। ਆ ਲੈ ਥੱਲੇ ਲਾ ਦੇ। ਬਸ ਆ ਪੱਟ ਵਾਲੀ ਹੱਡੀ ਆ ਕੇ, ਜਿਹਨੂੰ ਚੂਲਾ ਕਹਿੰਦੇ ਆ, ਲੱਕ ਵਾਲੀ ਹੱਡੀ ਦੇ ਥੱਲੇ ਤੇ ਫਸਦੀ ਆ। ਇਹਦੇ ਚ 0.75 ਇੰਚੀ ਦਾ ਗੈਪ ਹੁੰਦਾ, ਉਹ ਗੈਪ ਘੱਟ ਕੇ ਉੱਪਰ ਚੜ ਗਈ। ਉੱਪਰ ਚੜ੍ਹਨ ਨਾਲ ਮਲਕਣ ਦਾ ਇਹ ਲੱਤ ਜਿਹੜੀ ਛੋਟੀ ਹੋ ਗਈ ਤੇ ਉਹਦੇ ਕਾਰਨ ਅਸੀਂ ਇਹਨੂੰ ਆ ਹੁਣ ਥੱਲੇ ਲਾ ਤਾਂ ਬਰਾਬਰ ਹੋ ਗਈ। ਬੀਬੀ ਮੁੜਨ ਦਿਓ ਸਰੀਰ ਨੂੰ। ਚਲੋ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਚਲੋ ਜੀ ਘਰੇ। ਇਹਨੂੰ ਕੋਈ ਕਹੀ ਜਾਂਦਾ ਡਿਸਕ ਹਿੱਲੀ ਹੈ, ਕੋਈ ਕਹੀ ਜਾਂਦਾ 3 ਤੋਂ 4 ਦੇ ਵਿੱਚ ਗਾਇਬ ਆ, ਕੋਈ ਕਹਿੰਦਾ 4 ਤੋਂ 5 ਵਾਲੇ ਚ ਗਾਇਬ ਆ।
ਜੀ ਜੀ।
ਆਹ ਕੁਛ ਹੁੰਦਾ
ਤੁਸੀਂ ਦੇਖਿਆ ਕਿ ਚੂਲੇ ਦਾ ਇਲਾਜ ਜਿਹੜਾ ਇਹਨਾਂ ਨੇ ਤੁਹਾਡੇ ਸਾਹਮਣੇ ਜਿਹੜਾ ਕਰਕੇ ਦਿਖਾਇਆ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਨਾਰਮਲ ਸਰ੍ਹੋਂ ਦਾ ਤੇਲ ਆ ਉਹ ਮਲਿਆ।
ਅਸਲੀਅਤ ਦੇ ਵਿੱਚ ਇਹ ਆ। ਦੇਖੋ, ਮੇਰਾ ਹੱਥ ਨਾਲ ਸਿਰਫ ਹੱਡੀ ਦੀ ਸੈਟਿੰਗ ਕਰਨ ਦਾ ਮੈਨੂੰ ਹਰ ਹੱਡੀ ਬਾਰੇ, ਹਰ ਨਾੜ ਬਾਰੇ ਲਗਭਗ ਹੁਣ ਤੇ ਪੂਰਾ ਜਿਵੇਂ ਕਹਿੰਦੇ ਐਕਸਪੀਰੀਅੰਸ ਹੋ ਗਿਆ।
ਜੀ
53 ਸਾਲ ਹੋ ਗਏ।
ਜੀ
53 ਸਾਲਾਂ 'ਚ ਆਹੀ ਕੁਛ ਸਿੱਖਦੇ ਆ ਰਹੇ ਹਾਂ, ਆਹੀ ਕੁਛ ਦੇਖਦੇ ਹਾਂ, ਹਜੇ ਵੀ ਕੋਈ ਨਾ ਕੁਛ ਸਿੱਖੀ ਜਾ ਰਹੇ ਹਾਂ।
ਜੀ ਜੀ
ਨਵੇਂ ਤੋਂ ਨਵਾਂ ਮਰੀਜ਼ ਦੇਖਣ ਨੂੰ ਮਿਲਦਾ। ਤੇ ਲੇਕਿਨ ਜਦੋਂ ਇੱਦਾਂ ਦਾ ਮਰੀਜ਼ ਜਦੋਂ ਉਹਨੂੰ ਕਰਦੇ ਆ ਤੇ ਬੰਦਾ ਰਾਹਤ ਮਹਿਸੂਸ ਕਰਦਾ ਮੌਕੇ 'ਤੇ ਜਿਹੜਾ ਰਿਜ਼ਲਟ ਦੇਣਾ। ਹੁਣ ਜਿਵੇਂ ਆ ਇਹਦੇ ਤੋਂ ਡਾਕਟਰ ਆਮ ਤੁਸੀਂ ਹਸਪਤਾਲ ਜਾਓਗੇ, ਉਹਨੇ ਕਹਿਣਾ ਖਿੱਚ ਪਾਉਂਦੇ ਜੀ, ਲੱਤ ਬਰਾਬਰ ਕਰਨੇ, ਮਹੀਨਾ ਪਾਈ ਰੱਖਣਗੇ, ਇੱਟਾਂ ਬੰਨ੍ਹਗੇ।
ਜੀ ਜੀ
ਤੇ ਅਸੀਂ ਕਦੇ ਨਾ ਤੇ ਪੱਟੀ ਨਾ ਪੱਟਾ ਨਾ ਖਿੱਚ ਮੈਂ ਕਦੇ ਜ਼ਿੰਦਗੀ 'ਚ ਨਹੀਂ ਲਾਈ।
ਜੀ
ਸਿਰਫ ਹੱਥ ਨਾਲ ਸੈਟਿੰਗ ਕਰਨੀ, ਹੱਥ ਨਾਲ ਸੈਟਿੰਗ ਕਰਕੇ ਇੱਦਾਂ ਠੀਕ ਕਰ ਦਈਦਾ।
ਜੀ। ਇਹ ਤੋਂ ਬਾਅਦ ਜਿਹੜੀ ਦਵਾਈ ਦਿੰਦੇ ਹੋ ਉਹ?
ਦਵਾਈ ਦੇ ਵਿੱਚ ਸਿੱਧ ਮਕਰਤਾ ਵਜਾ ਜਿਹੜੀ ਨਾੜਾਂ ਦੀ ਸੁੰਗੜਤਾ ਨੂੰ ਤੋੜ ਦਿੰਦੀ ਹੈ।
ਜੀ
ਸ਼ੰਖ ਪੁਸ਼ਪੀ ਦਾ ਸਾਥ ਜਿਹੜਾ ਚਰਬੀ ਦੀ ਰਿਕਵਰੀ ਕਰ ਦਿੰਦਾ। ਮੈਂ ਪੇਨ ਕਿਲਰ ਤਾਂ ਕਦੇ ਜ਼ਿੰਦਗੀ 'ਚ ਨਹੀਂ ਵਰਤੀ, ਨਾ ਕਦੇ ਖਾਧੀ, ਨਾ ਕਦੇ ਦਿੱਤੀ।
ਜੀ
ਮੈਂ ਤੇ ਗੱਲ ਲਿਖ ਕੇ ਵੀ ਨਹੀਂ ਦਿੱਤੀ। ਇੰਜੈਕਸ਼ਨ ਲਈ ਅਜੇ ਤੱਕ ਮੈਂ ਸਰੰਜ ਹੱਥ 'ਚ ਫੜ ਕੇ ਨਹੀਂ ਦੇਖੀ ਵੀ ਇੰਜੈਕਸ਼ਨ ਲੱਗ ਜਾਏ ਕਿਵੇਂ, ਕਦੇ ਵੀ ਨਹੀਂ ਲਾਇਆ ਤੇ ਨਾ ਕਦੇ ਲਾਉਣਾ ਹੈ ਵੀ।
ਜੀ ਜੀ।
ਜਿੰਨੀ ਦੇਰ ਕੰਮ ਕਰਨਾ ਦੇਸੀ ਕਰਨਾ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ। ਮੈਂ ਇੱਕ ਹੋਰ ਨਵੀਂ ਗੱਲ ਦੱਸ ਦਿਆਂ।
ਜਿਹੜੇ ਮਰੀਜ਼ ਆਪਣੇ ਇੱਥੇ ਆ ਨਹੀਂ ਸਕਦੇ ਉਹਨਾਂ ਵਾਸਤੇ ਜੀ?
ਦੇਖੋ, ਇੱਕ ਵਾਰ ਤੇ ਲਿਆਉਣਾ ਹੀ ਪਊਗਾ, ਪਹਿਲਾ ਪੁਆਇੰਟ।
ਨਹੀਂ, ਜਿਵੇਂ ਬਾਹਰੋਂ ਰਿਪੋਰਟਾਂ ਆਉਂਦੀਆਂ ਨੇ ਤੁਹਾਡੇ ਕੋਲ?
ਬਾਹਰੋਂ ਰਿਪੋਰਟਾਂ ਉਹਦੇ ਨਾਲ ਜਿੰਨੀ ਦੇਰ ਹੱਡੀ ਦੀ ਸੈਟਿੰਗ ਨਹੀਂ ਉਨੀ ਦੇਰ ਮਰੀਜ਼ ਪੂਰਾ ਫਿੱਟ ਤਾਂ ਨਹੀਂ ਹੋ ਸਕਦਾ।
ਜੀ।
ਦਵਾਈ ਨਾਲ ਅੱਧ ਪਛੱਧ ਠੀਕ ਹੋ ਸਕਦਾ, ਮੈਂ ਇਸੇ ਗੱਲੋਂ ਕਹਿੰਦਾ ਵੀ ਜਿਹੜਾ ਮਰੀਜ਼ ਆ, ਮੈਨੂੰ ਉਹ ਆ ਕੇ ਮਿਲੇ ਤਾਂ ਵੱਖਰੀ ਗੱਲ ਹੈ, ਉਹਦਾ ਨਜ਼ਾਰਾ ਕੁਝ ਵੱਖਰਾ।
ਹੂੰ
ਤੇ ਇੱਕ ਚੀਜ਼ ਹੋਰ ਮੈਂ ਇਹ ਗੱਲ ਸਪਸ਼ਟ ਕਰ ਦਿਆਂ ਕਿ ਦਵਾਖਾਨੇ ਦੀ ਕਮਾਈ ਅਸੀਂ ਕਦੇ ਵੀ ਆਪਣੇ ਘਰ ਲਈ ਯੂਜ਼ ਨਹੀਂ ਕਰਦੇ। ਮੈਨੂੰ ਬਾਬੇ ਨਾਨਕ ਨੇ ਬਹੁਤ ਕੁਝ ਦਿੱਤਾ ਹੈ। ਮੇਰੇ ਤਿੰਨ ਚਾਰ ਕੰਮ ਹੋਰ ਹੈ, ਜਿਹਦੇ 'ਚ ਬਿਲਡਰ ਲਾਈਨ ਆ, ਕਰਿਆਨੇ ਦਾ ਕੰਮ ਹੈ, ਮੱਝਾਂ ਗਾਈਆਂ ਦਾ ਫਾਰਮ ਹੈ ਤੇ ਆਪਣਾ ਫਰਨੀਚਰ ਫੈਕਟਰੀ ਹੈ। ਤੇ ਉਹਦੇ ਤੋਂ ਮੈਨੂੰ ਜਿਹੜੀ ਕਮਾਈ ਆ, ਉਹ ਅਸੀਂ ਆਪ ਰੱਖਦੇ ਹਾਂ। ਜਿਹੜੀ ਦਵਾਖਾਨੇ ਦੀ ਕਮਾਈ, ਇਹਦੇ ਨਾਲ ਹੁਣ ਤੱਕ ਤਕਰੀਬਨ ਜਿਹੜੇ ਲੋਕਾਂ ਦੀ ਪੈਸੇ ਲਾਏ ਆ, ਜਿਵੇਂ ਕਿਸੇ ਦੀ ਕੁੜੀ ਨੂੰ ਵਿਆਹ ਦਿੱਤਾ, ਹੁਣ ਅਸੀਂ ਮੂਹਰੇ ਫਰਵਰੀ 'ਚ ਫੇਰ ਵਿਆਹ ਕਰਨੇ, ਘੱਟੋ ਘੱਟ 15 ਵਿਆਹ ਫਰਵਰੀ 'ਚ ਕਰਾਂਗੇ। ਤੇ ਲੋਕਾਂ ਦੀਆਂ ਕੁੜੀਆਂ ਦੇ ਵਿਆਹਾਂ ਦੇ ਉੱਤੇ 137 ਕੁ ਵਿਆਹ ਕਰ ਦਿੱਤੇ ਆ, 1167 ਕੁੜੀਆਂ ਨੂੰ ਫਰਨੀਚਰ ਦਿੱਤਾ। ਤੇ ਹੁਣ ਤੱਕ ਆਪਣੇ ਬਲਬੂਤੇ ਤੇ ਤਕਰੀਬਨ 55 ਕੁ ਜੱਜ ਪੈਦਾ ਕਰਤੇ, 9 ਐਸਡੀਐਮ ਪੈਦਾ ਕਰਤੇ, 17 ਆਈਪੀਐਸ ਪੈਦਾ ਕਰਤੇ, 11 ਆਈਏਐਸ ਪੈਦਾ ਕਰਤੇ ਤੇ 60 ਕੁ ਨੂੰ ਮਕਾਨ ਬਣਾ ਕੇ ਦਿੱਤੇ। ਔਰ ਤੁਹਾਡਾ ਰੱਬ ਭਲਾ ਕਰੇ, ਹੁਣ ਤੱਕ ਜਿਹੜਾ ਹੁਣ ਮੇਰੇ ਕੋਲੇ 78 ਕੁੜੀਆਂ ਵਿਧਵਾ ਨੇ, ਜਿਨ੍ਹਾਂ ਨੂੰ ਰਾਸ਼ਨ ਦੇ ਰਹੇ ਹਾਂ ਹਰ ਮਹੀਨੇ। ਇੱਕ ਕੁੜੀ ਦਾ 50 5200 ਰੁਪਈਏ ਦਾ, 4700 ਦਾ ਵੀ ਹੈ, 5200 ਦਾ ਵੀ ਹੈ। ਤੇ ਦੂਸਰਾ, ਤੁਹਾਡਾ ਰੱਬ ਭਲਾ ਕਰੇ, ਮੇਰੇ ਕੋਲ 42 ਜਵਾਕ ਪੜ੍ਹਨ ਵਾਲੇ ਆ, ਜਿਨ੍ਹਾਂ 'ਚ ਜ਼ਿਆਦਾ ਬੀਏ ਐਲਐਲਬੀ ਕਰ ਰਹੇ ਆ, ਉਹਨਾਂ ਦੀ ਫੀਸ 22 ਕੁ ਜਵਾਕ ਉਹ ਨੇ ਤੇ 42 ਜਵਾਕ ਮੇਰੇ ਕੋਲ ਟੋਟਲ ਆ ਫੀਸ ਵਾਲੇ ਜਿਨ੍ਹਾਂ ਦੀ ਦਿੰਦੇ ਆ। ਜਿਹੜਾ ਮੇਰਾ ਸਟਾਫ ਆ, ਮੈਂ ਇਹਨਾਂ ਨੂੰ ਵੀ ਕਿਸੇ ਨੂੰ ਇਹ ਜੱਜਮੈਂਟ ਨਹੀਂ ਹੁੰਦਾ ਮੈਂ ਕਦੋਂ ਕਿਸੇ ਦਾ ਕੀ ਕਰਾਂ। ਜਿਹੜਾ ਕੋਈ ਆ ਗਿਆ ਗਰੀਬ, ਮੈਂ ਕਦੇ ਕਿਸੇ ਨੂੰ ਮੋੜਿਆ ਨਹੀਂ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ। ਇਹ ਜਿਹੜਾ ਦਵਾਖਾਨਾ ਹੈ, ਦਵਾਖਾਨਾ ਸਿਰਫ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਤੇ ਹੀ ਚੱਲਦਾ ਔਰ ਉਹਦੇ ਲੇਖੇ ਹੀ ਮੈਂ ਲਾਉਣਾ। ਜੋ ਇੱਧਰ ਨੂੰ ਉਹ ਮੈਨੂੰ ਹੁਕਮ ਕਰਦੇ ਨੇ, ਮੈਂ ਉੱਧਰ ਨੂੰ, ਗੁਰੂ ਨਾਨਕ ਪਾਤਸ਼ਾਹ ਜਿੱਧਰ ਮੈਨੂੰ ਹੁਕਮ ਕਰਦੇ, ਮੈਂ ਉੱਧਰ ਲਾਈ ਜਾਂਦਾ। ਤੇ ਇਹ ਦਵਾਖਾਨੇ ਦੀ ਕਮਾਈ ਸਾਡੀ ਉੱਧਰ ਹੀ ਜਾਂਦੀ ਹੈ।
ਇੱਕ ਵਾਰੀ ਐਡਰੈਸ ਦੱਸ ਦਿਓ ਆਪਣਾ ਜੀ।
ਐਡਰੈਸ ਮੇਰਾ ਆ ਜਿਹੜਾ ਜਿੱਥੇ ਆਪਾਂ ਇਸ ਦੁਕਾਨ 'ਚ ਖੜ੍ਹੇ ਹਾਂ, ਇਹ ਬੇਗੋਵਾਲ ਹੈ, ਭੁਲੱਥ ਰੋਡ ਦੇ ਉੱਤੇ ਠੇਕੇ ਦੇ ਸਾਹਮਣੇ। ਸਾਡੇ ਨਾਲ ਫਿਟਨੈਸ ਜਿਮ ਹੈ, ਬਾਬਾ Sri Chand desi Dawakhana. ਇੱਥੇ ਮੈਂ ਸ਼ਨੀਵਾਰ ਆਉਂਦਾ ਤੇ ਦੁਕਾਨ ਹਰ ਰੋਜ਼ ਖੁੱਲ੍ਹੀ ਹੁੰਦੀ ਆ, ਦੋ ਮੁੰਡੇ ਮੇਰੇ ਇੱਥੇ ਹੁੰਦੇ ਨੇ। ਤੇ ਮੈਂ ਸੋਮਵਾਰ ਤੋਂ ਸ਼ੁੱਕਰਵਾਰ ਤੱਕ 5 ਦਿਨ ਭੂੰਦੜੀ ਆਪਣੇ ਮੁੱਲਾਂਪੁਰ, ਪਹਿਲਾਂ ਅਸੀਂ ਭੂੰਦੜੀ ਸੀ, ਹੁਣ ਮੁੱਲਾਂਪੁਰ ਹੋਈਦਾ। ਸੋਮਵਾਰ ਤੋਂ ਸ਼ੁੱਕਰਵਾਰ ਤੱਕ 5 ਦਿਨ ਉੱਥੇ ਹੋਈਦਾ, 10 ਤੋਂ 3 ਹੀ ਮੇਰਾ ਉੱਥੇ ਟਾਈਮ ਆ, 10 ਤੋਂ 3 ਹੀ ਇੱਥੇ ਟਾਈਮ ਹੈ। ਮੈਂ ਕਿਸੇ ਨੂੰ ਨਹੀਂ ਕਹਿਣਾ ਕਿ ਮੈਨੂੰ ਆ ਕੇ ਮਿਲੋ ਜਾਂ ਮੇਰੇ ਤੱਕ ਆਓ। ਜਿਹਨੂੰ ਮੇਰੀ ਲੋੜ ਆ, ਮੈਨੂੰ ਆ ਕੇ ਮਿਲ ਸਕਦਾ। ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਹਰ ਹਾਲਤ, ਹਰ ਰੋਗ ਦਾ ਸੋਲੂਸ਼ਨ ਦੇਈ ਜਾਂਦੇ ਹਾਂ। ਦਵਾਈਆਂ ਅਸੀਂ ਸਿਰਫ ਤਿੰਨ ਦੀ ਦਿੰਦੇ, ਗੁਰਦਿਆਂ ਦੀ, ਗਦੂਦਾਂ ਦੀ ਤੇ ਹਰਨੀਆਂ ਦੀ। ਹਰਨੀਆਂ ਦੀ ਤੇ ਕੋਈ ਦਵਾਈ ਉਹ ਹੈ ਨਹੀਂ। ਹਰਨੀਆਂ ਤੋਂ ਅਸੀਂ ਕਹਿੰਦੇ ਹਾਂ ਸਿਰਫ ਤੇ ਸਿਰਫ ਕਬਜ਼ ਨਾ ਹੋਣ ਦਿਓ ਤੇ ਕਦੇ ਮਤਲਬ ਹਰਨੀਆਂ ਨਹੀਂ ਉੱਠਦੀਆਂ। ਤੇ ਜਿਹੜੀਆਂ ਗੁਰਦਾ ਤੇ ਗਦੂਦਾਂ ਦੀ ਦਵਾਈ ਮੈਂ ਨਹੀਂ ਦਿੰਦਾ। ਬਾਕੀ ਕੈਂਸਰ ਦੀ ਦਵਾਈ ਅਸੀਂ ਫ੍ਰੀ ਦਿੰਦੇ ਹਾਂ ਬਿਲਕੁਲ, ਕਿਉਂਕਿ ਉਹਦੇ 'ਚ ਮਰੀਜ਼ ਦੇ ਦਿਮਾਗ 'ਚ ਪਹਿਲਾਂ ਹੀ ਬੜਾ ਹਊਆ ਹੁੰਦਾ। ਉਹ ਤੇ ਜੋ ਵੀ ਸਾਡਾ ਲੱਗੇ ਅਸੀਂ ਆਪਣੇ ਪੱਲਿਓਂ ਲਾਉਂਦੇ ਹਾਂ, ਕਦੇ 1 ਰੁਪਈਆ ਕਿਸੇ ਤੋਂ ਉਹਦਾ ਨਹੀਂ ਲਿਆ। ਔਰ ਹੁਣ ਤੱਕ 3.25 ਲੱਖ ਮਰੀਜ਼ ਜਿਹੜਾ ਉਹ ਫ੍ਰੀ ਵੀ ਕਰ ਦਿੱਤਾ ਉਸ ਤੋਂ। ਸ਼ੂਗਰ ਲੋਕੀ ਕਹਿੰਦੇ ਆ ਪੱਕੀ ਨਹੀਂ ਟੁੱਟਦੀ, ਅਸੀਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਸ਼ੂਗਰ ਵੀ ਮੈਂ ਬਹੁਤ ਬੰਦਿਆਂ ਨੂੰ ਸ਼ੂਗਰ ਤੋਂ ਫ੍ਰੀ ਕਰ ਦਿੱਤਾ। ਜਿਹਨੇ ਕੰਟਰੋਲ ਜਿਹਦੀ ਨਹੀਂ ਹੋਈ ਹੁੰਦੀ, ਮੈਂ ਕਹਿੰਦਾ ਇੱਕ ਵਾਰ ਮੈਨੂੰ ਆ ਕੇ ਮਹੀਨੇ ਦੀ ਦਵਾਈ ਲੈ ਜੇ ਤੇ ਸ਼ੂਗਰ ਹਰ ਹਾਲਤ ਕੰਟਰੋਲ ਪਹਿਲੇ ਮਹੀਨੇ ਹੀ 15 ਦਿਨਾਂ 'ਚ ਹੀ ਕੰਟਰੋਲ ਕਰ ਦਈਦੀ ਹੈ। ਤੇ ਬਾਕੀ ਜਿਵੇਂ ਆ ਗੋਡੇ ਗਿੱਟਿਆਂ ਦੀ ਦਵਾਈ ਹੋ ਗਈ, ਬੱਚੇ ਦੀ ਦਵਾਈ ਹੋ ਗਈ ਤੇ ਅੱਧਾ ਸਿਰ ਦਰਦ ਹੈ, ਮਾਈਗ੍ਰੇਨ ਹੈ, ਡਿਪਰੈਸ਼ਨ, ਹਰ ਤਰ੍ਹਾਂ ਦੀ ਦਵਾਈ ਦਿੰਦੇ ਹਾਂ। ਕਿਸੇ ਨੂੰ ਅਧਰੰਗ ਹੈ, ਪੋਲੀਓ ਹੈ, ਹਰ ਤਰ੍ਹਾਂ ਦੀ ਦਵਾਈ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ੀ ਹੋਈ ਹੈ ਤੇ ਉਹ ਦਿੰਦੇ ਆ।
ਜੀ, ਧੰਨਵਾਦ।
ਇਹ ਸਨ ਵੈਦ ਜਸਵੰਤ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਅਸੀਂ ਜਿਹੜਾ ਆਪਣਾ ਦਵਾਖਾਨਾ ਦਾ ਪੈਸਾ ਉਹ ਸਮਾਜ ਸੇਵਾ ਦੇ ਵਿੱਚ ਵੀ ਜਿਹੜਾ ਉਹ ਵਰਤਦੇ ਹਾਂ ਤੇ ਹਰੇਕ ਤਰ੍ਹਾਂ ਦੀ ਜਿਹੜੀ ਦਵਾਈ ਆ ਉਹ ਦਿੰਦੇ ਨੇ। ਇਹਨਾਂ ਨੇ ਦੋ ਚਾਰ ਜਿਹੜੇ ਰੋਗ ਨੇ ਉਹ ਦੱਸਿਆ, ਉਹਨਾਂ ਨੂੰ ਛੱਡ ਕੇ ਬਾਕੀ ਹਰੇਕ ਰੋਗ ਦੀ ਜਿਹੜੀ ਇਹਨਾਂ ਕੋਲ ਦਵਾਈ ਆ। ਕੈਂਸਰ ਦਾ ਇਲਾਜ ਇਹ ਫ੍ਰੀ ਕਰਦੇ ਨੇ। ਕੋਈ ਵੀ ਬੰਦਾ ਇਹਨਾਂ ਕੋਲੇ ਆ ਕੇ ਜਿਹੜਾ ਕੈਂਸਰ ਦੀ ਦਵਾਈ ਆ ਉਹ ਫ੍ਰੀ ਲੈ ਸਕਦਾ ਤੇ ਗੋਡਿਆਂ ਦਾ ਇਲਾਜ ਬਿਨਾਂ ਆਪਰੇਸ਼ਨ ਤੋਂ ਤੁਹਾਡੇ ਸਾਹਮਣੇ ਜਿਹੜਾ ਲਾਈਵ ਹਰੇਕ ਜਿਹੜਾ ਬੰਦੇ ਦਾ ਇਹਨਾਂ ਨੇ ਕਰਕੇ ਦਿਖਾਇਆ। ਕੈਮਰਾਮੈਨ ਜੌਨਸਨ ਨਾਲ ਮੈਂ ਸੁਖਵੀਰ ਭੰਗੂ, ਬੇਗੋਵਾਲ।